ਬੋਲਿਆ ਧਰਮਸ਼ਾਲਾ ਵਿੱਚ ਨਾਹੀਂ, ਜਿੱਥੇ ਮੋਮਨ ਭੋਗ ਪਵਾਏ। ਵਿੱਚ ਮਸੀਤਾਂ ਧੱਕੇ ਮਿਲਦੇ, ਮੁੱਲਾਂ ਤਿਉੜੀ ਪਾਏ। ਦੌਲਤਮੰਦਾਂ ਬੂਹਿਆਂ ਉੱਤੇ ਰੋਅਬਦਾਰ ਵਹਾਏ। ਪਕੜ ਦਰਵਾਜ਼ਾ ਰੱਬ ਸੱਚੇ ਦਾ, ਜਿੱਥੋਂ ਦੁੱਖ ਦਿਲ ਦਾ ਮਿਟ ਜਾਏ। ਪਕੜ ਦਰਵਾਜ਼ਾ ਰੱਬ ਸੱਚੇ ਦਾ, ਜਿੱਥੋਂ ਦੁੱਖ ਦਿਲ ਦਾ ਮਿਟ ਜਾਏ। ਜੇ ਕਹਿ ਚਾਹੇ ਦੋਹੀਂ ਜਹਾਨੀ, ਇਸ਼ਰਤ ਐਸ਼ ਮੁਦਾਮੀ, ਠੱਗੀ ਤੇ ਠੱਗਬਾਜ਼ੀ ਛੱਡ ਦੇਹ, ਦੌਲਤ ਮਿਲਸੀ ਆਮੀ। ਠੱਗੀ ਤੇ ਠੱਗਬਾਜ਼ੀ ਛੱਡ ਦੇਹ, ਦੌਲਤ ਮਿਲਸੀ ਆਮੀ। ਜੇ ਮਕਬੂਲਾਂ ਵਾਲੇ ਕੱਪੜੇ ਪਾਉਣੇ ਚਾਹੇ ਯਾਰਾ, ਸੂਫੀ ਹੋ ਕੇ ਸੂਫੀਆਂ ਵਾਲਾ ਪਹਿਨ ਲਿਬਾਸ ਪਿਆਰਾ। ਸੂਫੀ ਹੋ ਕੇ ਸੂਫੀਆਂ ਵਾਲਾ ਪਹਿਨ ਲਿਬਾਸ ਪਿਆਰਾ। ਪੇ ਪੀਰ ਮਿਲਿਆਂ ਜੇ ਪੀੜ ਨਾ ਜਾਵੇ, ਤਾਂ ਉਸ ਨੂੰ ਪੀਰ ਕੀ ਧਰਨਾ ਹੂ। ਪੇ ਪੀਰ ਮਿਲਿਆਂ ਜੇ ਪੀੜ ਨਾ ਜਾਵੇ, ਤਾਂ ਉਸ ਨੂੰ ਪੀਰ ਕੀ ਧਰਨਾ ਹੂ। ਮੁਰਸ਼ਿਦ ਮਿਲਿਆਂ ਅਰਸ਼ਾਦ ਨਾ ਮਨ ਨੂੰ, ਮੁਰਸ਼ਿਦ ਦਾ ਕੀ ਕਰਨਾ ਹੂ। ਜਿਸ ਹਾਦੀ ਕਨੋਂ ਹਦਾਇਤ ਨਾਹੀ, ਉਹ ਹਾਦੀ ਕੀ ਫੜਨਾ ਹੂ। ਜੇ ਸਿਰ ਦਿੱਤਿਆਂ ਹੱਕ ਹਾਸਲ ਹੋਵੇ ਬਾਹੂ, ਮੌਤੋਂ ਮੂਲ ਨਾ ਡਰਨਾ ਹੂ। ਜੇ ਸਿਰ ਦਿੱਤਿਆਂ ਹੱਕ ਹਾਸਲ ਹੋਵੇ ਬਾਹੂ, ਮੌਤੋਂ ਮੂਲ ਨਾ ਡਰਨਾ ਹੂ। ਪੇ ਪੜ੍ਹ ਪੜ੍ਹ ਹਾਫਜ਼ ਕਰਨ ਤਕੱਬਰ, ਪੇ ਪੜ੍ਹ ਪੜ੍ਹ ਹਾਫਜ਼ ਕਰਨ ਤਕੱਬਰ, ਮੁੱਲਾਂ ਕਰਨ ਵਡਿਆਈ ਹੂ। ਗਲੀਆਂ ਦੇ ਵਿੱਚ ਫਿਰਨ ਨਿਮਾਣੇ, ਬਗਲ ਕਿਤਾਬਾਂ ਚਾਈ ਹੂ। ਜਿੱਥੇ ਵੇਖਣ ਚੰਗਾ ਚੋਖਾ, ਉਥੇ ਪੜ੍ਹਨ ਕਲਾਮ ਸਵਾਈ ਹੂ। ਦੋਹੀਂ ਜਹਾਨੀ ਮੁੱਠੇ ਬਾਹੂ, ਦੋਹੀਂ ਜਹਾਨੀ ਮੁੱਠੇ ਬਾਹੂ, ਜਿਨ੍ਹਾਂ ਖਾਧੀ ਵੇਚ ਕਮਾਈ ਹੂ। ਦੋਹੀਂ ਜਹਾਨੀ ਮੁੱਠੇ ਬਾਹੂ, ਜਿਨ੍ਹਾਂ ਖਾਧੀ ਵੇਚ ਕਮਾਈ ਹੂ।
ਜਿਸ ਵਿੱਚ ਗੁੱਝੀ ਰਮਜ਼ ਨਾ ਹੋਵੇ ਦਰਦਮੰਦਾਂ ਦੇ ਹਾਲੋਂ, ਬਿਹਤਰ ਚੁੱਪ ਮੁਹੰਮਦ ਬਖਸ਼ਾ ਸੁਖਨ ਅਜਿਹੇ ਨਾਲੋਂ। ਬਿਹਤਰ ਚੁੱਪ ਮੁਹੰਮਦ ਬਖਸ਼ਾ ਸੁਖਨ ਅਜਿਹੇ ਨਾਲੋਂ। ਮੇਰੇ ਭੈਣ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।